ਸ਼ਾਮ ਨੂੰ ਬਾਈ ਥੋੜ੍ਹਾ ਜਿਹਾ ਕੰਮ ਹੈ ਮਾਰਕੀਟ ਦਾ, ਨਾਲੇ ਆਪਾਂ ਬੁਲਟ ਦਾ ਗੇੜਾ ਲਾ ਰਹੇ ਹਾਂ ਤੇ ਮਾਰਕੀਟ ਦਾ ਸ਼ਾਮ ਦਾ ਮਾਹੌਲ। ਸਤਿ ਸ਼੍ਰੀ ਅਕਾਲ ਜੀ, ਨਵੇਂ ਦਿਨ ਦੀ ਨਵੀਂ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਦੋਸਤੋ, ਅੱਜ ਤਰੀਕ 17 ਜਨਵਰੀ ਸਾਲ 2023, ਦਿਨ ਬੁੱਧਵਾਰ ਹੈ। ਸਵੇਰੇ ਟਾਈਮ ਹੋ ਗਿਆ ਜੀ ਤਕਰੀਬਨ 10 ਕੁ ਵਜੇ ਦਾ ਤੇ ਆਪਾਂ ਘਰ ਦੀ ਛੱਤ ਤੇ ਆਏ ਹੋਏ ਹਾਂ। ਘਰ ਦੀ ਛੱਤ ਤੇ ਤੁਸੀਂ ਦੇਖ ਸਕਦੇ ਆ ਪੂਰਾ ਨਜ਼ਾਰਾ। ਠੰਡ ਦੇ ਵਿੱਚ ਜਿਹੜਾ ਟੈਂਪਰੇਚਰ ਹੈ 3 ਡਿਗਰੀ ਜਾਂ 4 ਡਿਗਰੀ ਹੋਇਆ ਪਿਆ ਹੈ। ਸ਼ਿਮਲੇ ਮਨਾਲੀ ਜਿੰਨੀ ਠੰਡ ਤੁਸੀਂ ਇੱਥੇ ਮਹਿਸੂਸ ਕਰ ਸਕਦੇ ਆ। ਬਾਕੀ ਜੋ ਅੱਜ ਦੀ ਗੱਲਬਾਤ ਹੈ, ਅੱਜ ਦਾ ਕੰਮ ਕਾਰ ਹੈ, ਤੁਹਾਡੇ ਨਾਲ ਆਪਾਂ ਵਲੋਗ 'ਚ ਵੀਡੀਓ ਸਾਂਝਾ ਕਰਦੇ ਹਾਂ। ਤੇ ਜੇ ਤੁਸੀਂ ਅੱਜ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸੇਮ ਫੇਸਬੁੱਕ ਨਾਮ ਦਾ ਪੇਜ ਇਸੇ ਨਾਮ ਤੋਂ ਹੈ, ਉਸ ਪੇਜ ਨੂੰ ਫੋਲੋ ਕਰਿਓ। ਤੇ ਅਗਲੀ ਗੱਲਬਾਤ ਆਪਾਂ ਤੁਹਾਡੇ ਨਾਲ ਕਰਦੇ ਹਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਜੁੜੇ ਰਹੋ। ਤੇ ਆਪਣਾ ਪਲਸਤਰ ਦਾ ਕੰਮ ਹੈ ਜੀ ਤਕਰੀਬਨ ਅੰਦਰ ਤੋਂ ਜਾਂ ਬਾਹਰ ਤੋਂ ਲਗਭਗ ਨਿਬੜ ਗਿਆ। ਕਾਫੀ ਦਿਨ ਤੋਂ ਕੰਮ ਜਿਹੜਾ ਚੱਲ ਰਿਹਾ ਸੀਗਾ, ਲੈਂਟਰ ਖੋਲ੍ਹਣ ਤੋਂ ਬਾਅਦ ਪਲਸਤਰ ਦਾ ਕੰਮ ਜਿਹੜਾ ਹੈ ਕਾਫੀ ਹੱਦ ਤੱਕ ਕੰਪਲੀਟ ਹੋ ਗਿਆ। ਤੇ ਉਸ ਤੋਂ ਬਾਅਦ ਕੁਛ ਦਿਨ ਮਿਸਤਰੀਆਂ ਨੇ ਠੰਡ ਕਰਕੇ ਵੀ ਛੁੱਟੀਆਂ ਵਗੈਰਾ ਮਾਰੀਆਂ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਅੱਜ ਵੀ ਕਈ ਦਿਨ ਬਾਅਦ ਕੰਮ ਲੱਗਿਆ ਹੈ, ਕਿਉਂਕਿ ਇੰਨੀ ਠੰਡ 'ਚ ਕੰਮ ਕਰਨਾ ਬੜਾ ਮੁਸ਼ਕਿਲ ਹੈ। ਤੇ ਅੱਜ ਦੁਬਾਰਾ ਫਿਰ ਆਏ ਹੋਏ ਬੰਦੇ ਤੇ ਨੀਚੇ ਆਪਣਾ ਰੇਤਾ ਵਗੈਰਾ ਪਿਆ, ਰੇਤਾ ਥੈਲੇ 'ਚ ਭਰ ਕੇ ਉੱਪਰ ਛੱਤ ਤੇ ਆ ਰਿਹਾ। ਛੱਤ ਤੇ ਇੱਥੇ ਮਸਾਲਾ ਵਗੈਰਾ ਤਿਆਰ ਕਰੂੰਗੇ। ਤੇ ਜਿਹੜੇ ਬਨੇਰੇ ਹੈ ਇਹ ਲਿਪ ਹੋ ਗਏ ਸੀਗੇ, ਕੁਛ ਮਾੜਾ ਮੋਟਾ ਰਹਿੰਦਾ ਹੈ, ਕੋਈ ਜਿਹੜਾ ਹਿੱਸਾ ਲਿਪਣ ਤੋਂ ਰਹਿ ਗਿਆ ਉਹ ਲਿਪਣਾ ਹੈ। ਤੇ ਬਾਕੀ ਤੁਸੀਂ ਮੌਸਮ ਦੇਖ ਸਕਦੇ ਆ, ਅੱਜ ਛੱਤ ਤੋਂ ਤਕਰੀਬਨ 5-7 ਫੁੱਟ ਤੋਂ ਬਾਅਦ ਕੁਛ ਵੀ ਨਜ਼ਰ ਨਹੀਂ ਆ ਰਿਹਾ। ਚੁਫੇਰੇ ਤੁਸੀਂ ਦੇਖੋ ਧੁੰਦ ਕਿੰਨੀ ਜ਼ਿਆਦਾ ਬਣੀ ਹੋਈ ਹੈ। ਤਕਰੀਬਨ 3-4 ਡਿਗਰੀ ਦਾ ਟੈਂਪਰੇਚਰ ਮੇਰੇ ਹਿਸਾਬ ਨਾਲ ਜਿਹੜਾ ਹੈ ਉਹ ਬਣਿਆ ਹੋਇਆ ਹੈ। ਸ਼ਿਮਲੇ, ਮਨਾਲੀ, ਸ਼੍ਰੀਨਗਰ ਜਾਂ ਤੁਸੀਂ ਹਿਮਾਚਲ ਵਰਗੀ ਠੰਡ ਇਸ ਵਾਰ ਜਿਹੜੀ ਪੰਜਾਬ 'ਚ ਪੈ ਰਹੀ ਹੈ, ਕਾਫੀ ਹੱਦ ਤੱਕ ਰਿਕਾਰਡ ਤੋੜ ਠੰਡ ਹੈ ਜਿਹੜੀ ਪਿਛਲੇ ਕਈ ਸਾਲਾਂ ਬਾਅਦ ਦੇਖਣ ਨੂੰ ਮਿਲੀ ਹੈ। ਤੇ ਜਿਵੇਂ ਆਹ ਟੋਟਾ ਤੁਸੀਂ ਦੇਖ ਰਹੇ ਹੋ ਜਾਂ ਕੰਧ ਦੇ ਜਿਹੜੀ ਉੱਪਰਲੀ ਆਹ ਲਾਈਨ ਹੈ ਸਾਰੀ ਇਹ ਲਿਪਣ ਤੋਂ ਰਹਿ ਗਈ। ਇਸ ਤਰ੍ਹਾਂ ਹੀ ਛੋਟਾ ਮੋਟਾ ਕੰਮ ਉਸ ਪਾਸੇ ਬਚਿਆ ਹੋਇਆ ਤੇ ਉਹ ਸਾਰੀ ਲਿਪਾਈ ਅੱਜ ਹੋ ਜਾਣੀ ਹੈ। ਲੋ ਜੀ, ਧੁੱਪ ਚੜ੍ਹ ਗਈ, ਦੁਪਹਿਰ ਦਾ ਟਾਈਮ ਹੋ ਗਿਆ ਤੇ ਹੁਣ ਆਪਣੀ ਆ ਗਈ ਰੋਟੀ ਸਾਗ ਨਾਲ। ਧੁੱਪ 'ਚ ਬਹਿ ਕੇ ਹੁਣ ਆਪਾਂ ਸਾਗ ਨਾਲ ਰੋਟੀ ਖਾਂਦੇ ਹਾਂ।
ਲੋ ਜੀ, ਅੱਜ ਸਵੇਰੇ ਮਿਸਤਰੀ ਹੋਣ ਲੱਗੇ ਸੀਗੇ ਤੇ ਇਹ ਵਾਲਾ ਪਾਸਾ ਜਿਹੜਾ ਹੈਗਾ ਪਲਸਤਰ ਹੋ ਗਿਆ ਸਾਰਾ। ਬਾਕੀ ਜਿਹੜੀ ਇਹ ਸਾਈਡ ਹੈ, ਆ ਨੀਚੇ ਪਲਸਤਰ ਹੈ ਸਾਰਾ। ਇਹ ਉੱਪਰ ਜਿਹੜਾ ਬਨੇਰਾ, ਇਹ ਕੁਝ ਦਿਨ ਪਹਿਲਾਂ ਪਲਸਤਰ ਹੋ ਗਿਆ। ਪਿੱਛੇ ਬੈਕ ਸਾਈਡ ਵੀ ਪਲਸਤਰ ਦਾ ਕੰਮ ਕੰਪਲੀਟ ਹੋ ਗਿਆ, ਯਾਨੀ ਬਾਹਰ ਬਾਹਰ ਤੋਂ ਜਾਂ ਅੰਦਰ ਤੋਂ ਤਕਰੀਬਨ ਪਲਸਤਰ ਕੰਪਲੀਟ ਹੋ ਗਿਆ। ਤੇ ਇੱਕ ਦਿਹਾੜੀ ਲੱਗਣੀ ਹੈ, ਜਿਹੜੀ ਮਾੜੀ ਮੋਟੀ ਕੋਈ ਰਿਪੇਅਰ ਹੈ, ਕੋਈ ਟੁੱਟ ਭੱਜ ਹੈ, ਜਿਵੇਂ ਆਹ ਖੱਡੇ ਬਣੇ ਹੋਏ ਹੈ, ਇਹ ਸਾਰੇ ਬੰਦ ਕਰਨੇ। ਇੱਕ ਦਿਹਾੜੀ ਨੀਚੇ ਲੱਗਣੀ ਹੈ, ਇੱਕ ਦਿਹਾੜੀ ਦਾ ਕੰਮ ਉੱਪਰ ਰਹਿ ਗਿਆ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਹੈਗਾ ਫਰਸ਼ ਵਗੈਰਾ ਹੈਗੇ ਅੰਦਰ, ਉਹ ਕੰਮ ਫਰਸ਼ਾਂ ਦਾ ਸ਼ੁਰੂ ਹੋ ਜਾਣਾ ਹੈ।
ਫਰਸ਼ਾਂ ਪਰ ਚਲੇ ਜਾਣਾ ਜੀ।
ਬਸ ਥੋੜ੍ਹਾ ਜਿਹਾ ਰਹਿ ਗਿਆ ਆਪਣਾ, ਇੱਕ ਦਿਹਾੜੀ ਲੱਗੂਗੀ ਤਕਰੀਬਨ ਇਹ ਨਾ ਇਹ।
ਕਿਹੜੀ?
ਆਹੀ ਜਿਹੜੀ ਮਾੜੀ ਮੋਟੀ ਇਹ ਹੋ ਗਈ, ਕੁਛ ਨੀਚੇ ਜਿਹੜੇ ਰਿਪੇਅਰ ਪੂਰ ਦੀ।
ਹਾਂ, ਦਿਹਾੜੀ।
ਉਹਦੇ ਬਾਅਦ ਪਲਸਤਰ।
ਹਾਂ, ਫਰਸ਼ ਕੀ ਕਰ ਦੇਣੀ, ਕੱਲ੍ਹ ਨੂੰ ਨਿਸ਼ਾਨੀਆਂ ਲਾ ਦੇਣੀਆਂ ਮੈਂ।
ਅੱਛਾ, ਤੇ ਬਾਈ ਛੱਤ ਵਾਲਾ ਕੰਮ ਤਾਂ ਕੰਪਲੀਟ ਹੋ ਗਿਆ ਆਪਣਾ। ਹੁਣ ਆਪਾਂ ਆ ਗਏ ਨੀਚੇ ਤੇ ਇੱਥੇ ਜਿਹੜੇ ਖੱਡੇ ਤੇ ਉਹ ਆਪਣਾ ਬੰਦ ਕਰਤੇ ਰੋਹਿਤ ਨੇ, ਤੇ ਇੱਥੇ ਵੀ ਉੱਪਰ ਖੱਡਾ ਤੇ ਇੱਕ ਇੱਥੇ ਕੰਧ ਤੇ, ਤੇ ਉਹ ਹੁਣ ਰੋਹਿਤ ਬੰਦ ਕਰਕੇ ਆਇਆ ਹੈ ਤੇ ਘੋੜੀ ਲਾਈ ਹੈ। ਹੁਣ ਪਿੱਛੇ ਵੀ ਇੱਕ ਦੋ ਖੱਡੇ ਆ, ਉਹ ਬੰਦ ਕਰ ਰਹੇ ਆ। ਬਾਕੀ ਮਿਸਤਰੀ ਉਹਨੇ ਅੰਦਰ ਲੱਗੇ ਹੋਏ ਆ। ਆਹ ਆਪਣੀ ਘੋੜੀ ਹੈ, ਘੋੜੀ ਤੇ ਰੱਖ ਕੇ ਇਹਨਾਂ ਨੇ ਜਿਵੇਂ ਆਹ ਖੱਡਾ ਉੱਪਰ ਇਸ ਤਰ੍ਹਾਂ ਕਰਕੇ ਪੰਜ ਛੇ ਖੱਡੇ ਦੇ ਉਹ ਬੰਦ ਕਰਿਆ। ਹੁਣ ਇੱਕ ਖੱਡਾ ਰਹਿ ਗਿਆ ਤੇ ਰੋਹਿਤ ਲੱਗਿਆ ਇਹਨੂੰ ਬੰਦ ਕਰਨ। ਲੋ ਵੀ ਆ ਜਿਹੜੀ ਸ਼ਟਰਿੰਗ ਸੀਗੀ ਇੱਥੇ, ਸ਼ਟਰਿੰਗ ਸਾਰੀ ਖੋਲ੍ਹਤੀ ਰੋਹਿਤ ਨੇ। ਆ ਇੱਕ ਦੋ ਗਾਡਰ ਹੈ, ਬੱਲੀਆਂ ਫੱਟੀਆਂ ਫੁੱਟੀਆਂ, ਬਸ ਲਾਸਟ ਖੱਡਾ ਏ ਜਿਹੜਾ ਬੰਦ ਕਰ ਰਹੇ ਆ। ਬਾਕੀ ਮਿਸਤਰੀ ਨੇ ਅੰਦਰ ਇੱਕ ਪਿੱਲਰ ਹੈ, ਉਹ ਲਿਪਣ ਲੱਗੇ ਹੋਏ ਆ। ਸ਼ਾਮ ਨੂੰ ਬਾਈ ਥੋੜ੍ਹਾ ਜਿਹਾ ਕੰਮ ਹੈ ਮਾਰਕੀਟ ਦਾ, ਨਾਲੇ ਆਪਾਂ ਬੁਲਟ ਦਾ ਗੇੜਾ ਲਾ ਰਹੇ ਹਾਂ ਤੇ ਮਾਰਕੀਟ ਦਾ ਸ਼ਾਮ ਦਾ ਮਾਹੌਲ ਤੁਸੀਂ ਦੇਖੋ। ਲੋ ਜੀ, 18 ਜਨਵਰੀ ਸਾਲ 2024, ਸਵੇਰੇ 9:45 ਹੋ ਗਏ ਤੇ ਆਪਾਂ ਚੱਲੇ ਹਾਂ ਥੋੜ੍ਹਾ ਜਿਹਾ ਕੰਮ ਕਰਨ ਰਾਜਪੁਰੇ ਨੂੰ। ਲੋ ਜੀ, ਸ਼ਹਿਰ ਪਹੁੰਚ ਗਏ ਆਪਾਂ। ਇੱਥੇ ਪੂਰੀ ਠੰਡ ਹੈ, ਧੁੰਦ ਛਾਈ ਹੋਈ ਹੈ, 10:30 ਦਾ ਟਾਈਮ ਹੋ ਗਿਆ। ਕਹਿੰਦੇ ਜਦੋਂ ਪੈਂਦੀ ਹੈ ਤਰੀਕ ਕਿਸੇ ਜੱਟ ਦੀ, ਕਚਹਿਰੀਆਂ 'ਚ ਮੇਲੇ ਲੱਗਦੇ। ਤਾਂ ਹੀ ਗੱਲਾਂ ਬਾਤਾਂ ਵੈਸੇ ਗਾਣੇ 'ਚ ਸੋਹਣੀ ਲੱਗਦੀਆਂ। ਕੋਰਟ ਕਚਹਿਰੀਆਂ 'ਚ ਆਪਾਂ ਨੂੰ ਹੋਰ ਵੀ ਸੈਂਕੜੇ ਕੰਮਕਾਰ ਹੁੰਦੇ। ਹੁਣ ਆਪਾਂ ਕਚਹਿਰੀਆਂ 'ਚ ਆ ਗਏ, ਇੱਥੇ ਇੱਕ ਦੋ ਕੰਮਕਾਰ ਖਤਮ ਕਰਦੇ ਹਾਂ ਤੇ ਫਿਰ ਸ਼ਹਿਰ ਦਾ ਗੇੜਾ ਲਾਉਂਦੇ ਹਾਂ। ਲੋ ਜੀ, ਕੰਮਕਾਰ ਕੰਪਲੀਟ ਕਰਕੇ, ਖਤਮ ਕਰਕੇ ਆਪਾਂ ਰਾਜਪੁਰਾ ਟਾਊਨ 'ਚ ਆ ਗਏ। ਟਾਊਨ 'ਚ ਹੁਣ ਆਪਾਂ ਨੇ ਥੋੜ੍ਹਾ ਬਹੁਤਾ ਸਮਾਨ ਲੈਣਾ, ਸ਼ੋਪਿੰਗ ਕਰਨੀ ਹੈ ਤੇ ਥੋੜ੍ਹੇ ਦਿਨ ਤੱਕ ਆਪਣਾ ਇੱਕ ਟੂਰ ਸ਼ੁਰੂ ਹੋਣਾ ਹੈ, ਰਾਜਸਥਾਨ ਦਾ ਟੂਰ ਦੁਬਾਰਾ। ਤੇ ਉਹ ਕਿੱਥੇ ਜਾਣਾ ਹੈ, ਉਹ ਆਪਣੇ ਅਗਲੇ ਵਲੋਗਾਂ 'ਚ ਪਤਾ ਲੱਗੂਗਾ।
ਲਓ ਬਾਈ, 2:30 ਵੱਜ ਗਏ ਦੁਪਹਿਰ ਦੇ ਤੇ ਆਪਾਂ ਵਾਪਸ ਘਰੇ ਆ ਗਏ ਬੈਕ ਸਾਈਡ। ਤੇ ਹੁਣ ਜਿਹੜਾ ਹੈ ਪਿੱਛੇ ਆਪਣਾ ਫਰਸ਼ ਪਾਣੇ ਆ, ਰੋੜੀ ਪਾਉਣ ਦਾ ਜਿਹੜਾ ਕੰਮ ਹੈ ਸ਼ੁਰੂ ਹੋ ਗਿਆ। ਲੋ ਜੀ, ਅੱਜ ਫੇਰ ਲੈ ਕੇ ਆਏ ਬਾਈ ਨੇ ਦੁਰਮਚ ਨਾਲ ਜਿਹੜੀ ਕੱਲ ਰੋੜੀ ਪਾਈ ਹੈ, ਸਾਰੀ ਰੋੜੀ ਕੁੱਟ ਰਹੇ ਆ, ਬਰਾਬਰ ਕਰ ਰਹੇ ਆ ਲੈਵਲ। ਤੇ ਇੱਥੇ ਥੋੜਾ ਜਿਹਾ ਚਾਨਣੇ ਦਾ ਪ੍ਰਬੰਧ ਕਰਿਆ, ਲਾਈਟ ਵਗੈਰਾ ਲਾ ਕੇ ਕੰਮ ਲੱਗੇ ਹੋਏ ਆ। ਲੋ ਜੀ, ਇਹ ਆਪਣਾ ਰੇਤਾ ਆ ਗਿਆ, ਅੱਜ ਰੇਤਾ ਮੰਗਾਇਆ ਤੇ 10 ਬੈਗ ਸੀਮਿੰਟ ਦੇ ਮੰਗਾਏ, ਕਿਉਂਕਿ ਹੁਣ ਪਲਸਤਰ ਹੋ ਗਿਆ ਤੇ ਜਿਹੜੇ ਫਰਸ਼ ਪੈਣੇ ਉਸ ਵਾਸਤੇ ਰੇਤਾ ਸੀਮਿੰਟ ਦੀ ਆਪਾਂ ਨੂੰ ਲੋੜ ਸੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਸਵੇਰ ਵਾਲੀ ਚਾਹ ਪੀਣ ਲੱਗੇ ਆ ਤੇ ਮਿਸਤਰੀ ਉਹਨੇ ਅੱਜ Mixer ਲੈ ਕੇ ਆ ਗਏ ਆਪਣਾ, ਜਿਹੜਾ ਫਰਸ਼ ਵਗੈਰਾ ਪੈਣੇ ਆ, ਮਾਲ ਵਗੈਰਾ ਮਿਕਸ ਕਰਨਾ। ਤੇ ਅੰਦਰ ਪਲੰਬਰ ਵੀ ਆਏ ਹੋਏ ਆ, ਪਲੰਬਰ ਲੱਗੇ ਹੋਏ ਆ ਬਾਥਰੂਮ ਦੇ ਵਿੱਚ ਤੋੜ ਭੰਨ ਕਰਨ, ਪਾਈਪ ਵਗੈਰਾ ਜਿਹੜੇ ਪਾਣੇ ਆ, ਫਿਟਿੰਗ ਵਗੈਰਾ ਹੋਣੀ ਹੈ ਪਾਈਪਾਂ ਦੀ, ਪਾਣੀ ਦੀ ਸਪਲਾਈ ਸਪਲੂਈ ਵਾਲਾ ਉਹ ਸਿਸਟਮ ਸਾਰਾ। ਆ ਗਏ ਮਿਸਤਰੀ ਉਹਨੇ ਲਿਆਏ ਹੋ। ਲੋ ਜੀ ਬਾਈ, ਇੱਕ ਵਾਰ Mixer ਫੇਰ ਲਿਆਣਾ ਪੈ ਗਿਆ ਤੇ ਲੱਗੇ ਹੋਏ ਆਪਣੇ ਬੰਦੇ ਮਸਾਲਾ ਮਸੂਲਾ ਤਿਆਰ ਕਰਨ, ਫਰਸ਼ ਫੁਰਸ਼ ਦੀ ਤਿਆਰੀਆਂ ਸ਼ੁਰੂ ਹੋ ਗਈਆਂ। Mixer ਨਾਲ ਕੰਮ ਕਹਿੰਦੇ ਛੇਤੀ ਹੋ ਜਾਂਦਾ ਹੈ, ਤਾਂ ਕਰਕੇ ਲੱਗੇ ਹੋਏ ਆ।
ਐ ਠੀਕ ਆ ਮਾਰੇ।
ਲੋ ਜੀ, ਫਰਸ਼ ਦਾ ਕੰਮ ਸ਼ੁਰੂ ਹੋ ਗਿਆ ਆਪਣਾ, ਜਿਹੜਾ ਬੈੱਡਰੂਮ ਹੈ, ਬੈੱਡਰੂਮ ਦੇ ਵਿੱਚ ਮਾਲ ਪਾ ਰਹੇ ਆ ਰਲਾ ਕੇ Mixer ਨਾਲ।
ਠੀਕ ਹੈ।
ਹਾਂ ਹਾਂ, ਮੇਰੀ ਬਾਤ। ਇਹ ਰੋਹਿਤ ਬੰਦਾ ਆਪ ਵੀ ਪਤਲਾ, ਮਾਲ ਵੀ ਇਹਨੇ ਪਤਲਾ ਹੀ ਬਣਾ ਦਿਆ। ਲੋ ਜੀ, ਕਮਰੇ ਵਾਲਾ ਪੈ ਗਿਆ ਤੇ ਸਟੋਰ ਵਾਲਾ ਜਿਹੜਾ ਫਰਸ਼ ਹੈ ਉਹ ਸ਼ੁਰੂ ਹੋ ਗਿਆ।
ਉਹ ਮਿੱਟੀ
ਚੜ੍ਹ ਜਾਓ ਉੱਪਰ, ਚੜ੍ਹ ਜਾਓ, ਚੜ੍ਹ ਜਾਓ, ਦੋ ਤਿੰਨ ਜਣੇ ਲੱਗ ਕੇ।
ਉਸ ਮਿੱਟੀ ਗਿਰਦੀ ਸੀ।
ਦੇਖਿਓ ਖੱਬਲ ਨਹੀਂ ਫਿਰ।
वजन का भी चक्कर है ना, वजन भी मेरे में ज्यादा।
ਪਾਓ ਹੱਥ ਓਏ।
कोई
ਹਾਂ ਹਾਂ।
ਦੋ ਇੱਕ ਹੋਰ ਲਿਆ ਬੱਲਾ।
बस और पहले क्या करना है, बस छुपाओ सुन, चलो बस खड़ी कर दो सारे जने लग के उड़ के आ जाओ।
ਇੰਨੇ ਮੈਂ ਪੈਪ ਪੈ ਜੂੰਗੇ, ਸ਼ਾਮ ਨੂੰ ਸਾਰੀ ਟਕਾ ਚੜਵਾ ਵੀ ਦੂੰਗੇ। ਹੋਰ ਦੱਸ, ਸ਼ਾਮ ਨੂੰ ਤਾਂ ਸਾਰੀ ਹੋ ਜਾਏ। ਆ ਜਾਓ ਬਾਈ।
ਚੱਲੇ ਖੜਾ ਦੇਖਦਾ।
ਲੱਗਿਆ ਦੇਖ ਮੈਂ ਤਾਂ।
ਉਹ ਰਜ਼ਾ ਨਾ ਪੱਟ ਦੀ।
ਇੰਨੇ ਬੰਦੇ ਤੇ
ਸਲੈਬ ਤਗੜੀ ਹੈ।
ਸਲੈਬ ਤਕੜੀ ਨਹੀਂ ਹੈ ਬਈ।
ਮਿੱਟੀ ਨੇ ਕਰ ਦੇ।
ਇੱਕ ਮਿੰਟ ਮਿਸਤਰੀ ਕਿਆ ਪੈਰ ਕੱਢ ਇੱਧਰ ਬਾਈ।
ਦੁਬਾਰਾ ਨਹੀਂ ਮੰਨਣਾ।
ਬਸ ਛੱਡ ਦੇ ਬਾਈ।
ਛੱਡ ਦਿਓ, ਛੱਡ ਦਿਓ ਬਸ।
ਆਰਾਮ ਤੇ।
ਵਜਨ ਤਾਂ ਹੈ ਉਹ ਹੈ।
ਦੇਖੀ ਜੀ।
ਟੈਨਸ਼ਨ ਨਾ ਲੈ।
ਉਹ ਬੱਲੇ। ਲੋ ਜੀ, ਫਰਸ਼ ਵਾਲਾ, ਕੱਚੇ ਫਰਸ਼ ਵਾਲਾ ਤਕਰੀਬਨ ਕੰਪਲੀਟ ਹੋ ਗਿਆ ਕੰਮ ਆਪਣਾ, ਸਿਰਫ ਇੰਨਾ ਕੁ ਟੋਟਾ ਰਹਿ ਗਿਆ। ਮਾਲ ਪੈਣੇ ਨੂੰ 3:30 ਵਜੇ ਦਾ ਟਾਈਮ ਹੋ ਗਿਆ। ਇਹ ਜੱਸੂ ਆਇਆ, ਜੱਸੂ ਜੱਸੂ ਹੋਈ ਪਈ ਅੱਜ।
ਨਹੀਂ, ਹਾਂ, ਬਸ ਬਸ। ਮੈਂ ਤਾਂ ਮਾਲਕ ਕਰਿਆ।
ਹਾਂ
ਯਾਰ, ਜੱਸ ਵਰਗਾ ਪਿਆ ਫਰਸ਼ ਨਹੀਂ ਪੈਣਾ ਹੁੰਦਾ ਗਾ।
ਹਾਂ, ਨਹੀਂ ਕਿੱਥੇ ਪੈਣਾ ਤਾਂ ਕੰਪਲੀਟ ਹੋ ਗਿਆ, ਕੰਪਲੀਟ।
ਦੇਖਾਂਗੇ ਜੀ। ਹੋਰ
ਮੈਂ ਵੀ ਲੈ ਕੇ ਕਿੱਥੇ ਰੱਖ ਦਿਓ।
ਜੱਸੂ ਲੈ ਗਿਆ ਮੈਂ ਗੱਲ।
ਨਹੀਂ ਖੁੱਲਦਾ ਕੁਝ ਨਹੀਂ ਖੁੱਲਦਾ। ਚੱਲ ਜਾਣ ਦੇ। ਪਰਾਂ ਪਰਾਂ ਰੱਖ ਥੋੜੀ ਜਿਹੀ ਪਰਾਂ ਨੂੰ। ਚੱਲ ਮੋੜ ਦੇ, ਮੋੜ ਦੇ। ਬਚਾ ਕੇ, ਬਚਾ ਕੇ ਜੱਸੂ। ਕੱਟਣਾ ਫਲ। ਜਾਣ ਦੇ, ਜਾਣ ਦੇ। ਇਹ ਬਸ ਇਹ ਉਰੀ ਤੋਂ ਕੱਢ ਦਿਓ ਬਸ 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 ਬਸ।
ਗੇਟ ਦਾ ਜਾ ਰੁਪਿਆ।
ਉਹਨਾਂ ਇੰਟਾ ਲਾਓ ਸੀ ਮਰੇ ਯਾਰ।
ਇੱਟ ਲਾਣੀ।
ਹੈ।
ਐ ਦੱਬ ਕੇ ਰੱਖ। ਇਹ ਫੜਾ ਵੀ।
ਲੋ ਜੀ ਬਈ, ਆਪਾਂ ਨੇ ਰਸੋਈ ਤੋੜਤੀ, ਰਸੋਈ ਤੋੜ ਕੇ ਰਸਤਾ ਕੱਢ ਕੇ ਇਹਦਾ ਸਟੋਰ ਹੈ, ਸਟੋਰ ਬਣਾ ਲਿਆ ਪਿੱਛੇ। ਇੱਥੇ ਰਸਤਾ ਕੱਢਦੇ ਆ ਟਾਕੀ ਖੋਲ ਕੇ। ਆਹ ਦੇਖੋ, ਇਹ ਜਿਹੜਾ ਆਪਾਂ ਨੇ 4 ਫੁੱਟ ਵਧਾਇਆ ਰਸੋਈ ਚੋਂ, ਆਹ ਰਸਤਾ ਕੱਢਿਆ ਤੇ ਨਵੇਂ ਮਕਾਨ ਦੇ ਵਿੱਚ 4 ਫੁੱਟ ਵਧਾਇਆ, ਰਸੋਈ ਦਾ ਸਟੋਰ ਬਣ ਜਾਣਾ ਹੈ। ਤੇ ਇਹ ਬਾਈ ਬਾਥਰੂਮ ਆਪਣਾ ਅਟੈਚ ਬਾਥਰੂਮ, ਤੇ ਮਲਬਾ ਵਗੈਰਾ ਜਿਹੜਾ ਹੈ ਰੋੜੀ ਪਲੰਬਰਾਂ ਨੇ ਕੱਲ੍ਹ ਜਿਹੜਾ ਇੱਥੇ ਸੀਗਾ ਸਾਰਾ ਕੱਢ ਤਿਆ। ਹੁਣ ਇਹਦੇ ਵਿੱਚ ਫਰਸ਼ ਪਾਣਾ ਰਹਿ ਗਿਆ, ਬਾਕੀ ਦਾ ਫਰਸ਼ ਪੈ ਗਿਆ ਕੱਲ੍ਹ। ਤੇ ਇਸ ਵਿੱਚ ਹੁਣ ਰੋੜੀ ਵਗੈਰਾ ਕੁੱਟ ਕੇ ਅੱਜ ਇਹਦੇ ਵਿੱਚ ਫਰਸ਼ ਪਾ ਦੇਣਾ।
ਮੈਂ ਤਾਂ ਲੈ ਗਿਆ ਤਾ ਕੱਲ। ਮਿਲ ਗਿਆ ਮਿਸਤਰੀ ਉਹ? ਮੈਂ ਲੈ ਗਿਆ। ਇਹ ਕਹਿੰਦਾ ਸੀ ਮਿਸਤਰੀ ਕਹਿ ਰਿਹਾ ਕਿ ਮਿਸਤਰੀ ਵਧੀਆ।
ਲੋ ਬਈ, ਇਹ ਸੇਕਣ ਲੱਗੇ ਹੋਏ ਅੱਜ। ਅੱਜ ਠੰਡ ਬਹੁਤ ਜ਼ਿਆਦਾ ਹੈ। ਸਾਡੇ ਬਾਈ ਨੇ ਧੂਣਾ ਬਾਲ ਲਿਆ, ਅੰਦਰ ਸੇਕ ਰਹੇ ਆ ਬੈਠੇ।
ਚੱਕਰ ਜਾ ਕੇ ਕਰੀ ਫਿਰ।
ਬਾਕੀ
ਚੱਪਾ ਪੀਣਾ ਬੰਦ ਹੀ ਕਰ।
ਬਾਥਰੂਮ ਵਾਲਾ ਕੰਮ ਕੰਪਲੀਟ ਹੈ, ਰੋੜੀ ਰੂੜੀ ਪੈ ਗਈ ਸਾਰੀ। ਅੱਜ ਪਾਈ ਹੈ ਰੋੜੀ, ਕੱਲ੍ਹ ਫਰਸ਼ ਪੈ ਗਏ ਸੀ ਉਧਰ, ਤੇ ਅੱਜ ਆਹ ਰੋੜੀ ਪੈ ਗਈ। ਪਲੰਬਰ ਦਾ ਕੰਮ ਕੱਲ੍ਹ ਹੋ ਗਿਆ, ਹੁਣ ਇਹਦੇ ਵਿੱਚ ਅੱਜ ਫਰਸ਼ ਪੈ ਜਾਣਾ ਹੈ।
ਚੋਰੀ ਕੇ ਲੱਗਦਾ ਮੈਂ ਜਾਂਦੇ ਨਹੀਂ। ਨਾ ਕਿਤੇ ਕਰੀ ਜਾਵੇ।
ਹਾਂਜੀ ਦੋਸਤੋ, ਅਗਲਾ ਦਿਨ ਅਗਲੀ ਸਵੇਰ, ਤੇ ਆਪਾਂ ਇੱਥੇ ਆ ਗਏ ਸੀਗੇ ਜਿੱਥੇ ਆਪਣਾ ਬਾਥਰੂਮ ਦਾ ਕੰਮ ਰਹਿੰਦਾ ਸੀ। ਆਹ ਲਓ ਜੀ, ਮਿਸਤਰੀਆਂ ਨੇ ਬਾਥਰੂਮ ਦਾ ਜਿਹੜਾ ਫਰਸ਼ ਰਹਿੰਦਾ ਸੀਗਾ ਸਾਰਾ ਕੱਚਾ ਫਰਸ਼ ਬਣਾ ਤਿਆ, ਕੰਪਲੀਟ ਹੋ ਗਿਆ। ਹੁਣ ਇਸ 'ਤੇ ਆਪਣਾ ਟਾਈਲਾਂ ਵਗੈਰਾ ਦਾ ਕੰਮ ਰਹਿ ਗਿਆ, ਤੇ ਟਾਈਲਾਂ ਆਪਾਂ ਦੇਖਦੇ ਹਾਂ ਕਦੋਂ ਲਵਾਉਣੀਆਂ। ਤੇ ਇੱਕ ਆਪਾਂ ਜਿਹੜਾ ਇਹ ਰਸੋਈ ਦਾ ਸਟੋਰ ਕੱਢਿਆ, ਇਹਦਾ ਵੀ ਅੰਦਰਲੀ ਸਾਈਡ ਤੋਂ ਕੰਮ ਕੰਪਲੀਟ ਹੋ ਗਿਆ। ਤੇ ਇਹ ਆਪਾਂ ਨੇ ਰਸੋਈ ਹੈਗੀ ਜਿਹੜੀ ਆਪਣੀ ਅੰਦਰ ਰਸੋਈ ਹੈ, ਰਸੋਈ ਵਾਲੀ ਸਾਈਡ ਤੋਂ ਸਟੋਰ ਕੱਢਿਆ, ਪਿੱਛੇ ਦਰਵਾਜ਼ਾ, ਤੇ ਇਹਦਾ ਫਰਸ਼ ਵੀ ਪੈ ਗਿਆ, ਕੱਲ੍ਹ ਕੰਪਲੀਟ ਹੋ ਗਿਆ। ਤੇ ਆਹ ਚੁਫੇਰੇ ਪਲਸਤਰ ਵਗੈਰਾ ਵੀ ਕੰਪਲੀਟ ਹੋ ਗਿਆ। ਤੇ ਇੱਥੇ ਆਪਾਂ ਨੇ ਬਿਜਲੀ ਦਾ ਪੁਆਇੰਟ ਰੱਖ ਲਿਆ, ਇੱਥੇ ਓਵਨ ਵਗੈਰਾ ਜਾਂ ਕੁਛ ਇੱਕ ਬੱਲਬ ਵਗੈਰਾ ਇੱਥੇ ਰੋਸ਼ਨੀ ਵਾਸਤੇ ਇੱਥੇ ਲੱਗ ਜਾਣਾ ਹੈ।
ਤੇ ਆ ਜਿਹੜੇ ਤੁਸੀਂ ਦੋ ਢੋਲ ਦੇਖ ਰਹੇ ਹੋ, ਇਹ 20-20 ਕਿਲੋ ਦੇ ਦੋ ਢੋਲ ਹੈ, ਯਾਨੀ 40 ਕਿਲੋ ਲੁੱਕ ਹੈ। 40 ਕਿਲੋ ਲੁੱਕ ਆਪਾਂ ਤਾਂ ਲਿਆ, ਜਿਹੜਾ ਆਪਣਾ ਉੱਪਰ ਲੈਂਟਰ ਪਿਆ, ਉਹ ਲੈਂਟਰ ਦੇ ਉੱਪਰ ਜਿੰਨਾ ਏਰੀਆ ਆਪਾਂ ਨੂੰ 40 ਕਿਲੋ ਲੁੱਕ ਚਾਹੀਦੀ ਹੈ। ਲੈਂਟਰ ਤੋਂ ਬਾਅਦ ਲੁੱਕ ਪਵਾਉਣੀ ਹੈ। ਲੁੱਕ ਵਾਲਾ ਬੰਦਾ ਹਲੇ ਆਪਾਂ ਨੂੰ ਮਿਲਿਆ ਨਹੀਂ। ਲੁੱਕ ਪਵਾ ਕੇ, ਮਿੱਟੀ ਵਗੈਰਾ ਚੜਾ ਕੇ ਫਿਰ ਉੱਪਰ ਟਾਈਲਾਂ ਲੱਗਣ ਦਾ ਕੰਮ ਉੱਪਰ ਰਹਿ ਗਿਆ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਣੀ ਹੈ। ਤੇ ਹੁਣ ਆਪਾਂ ਆ ਗਏ ਜੀ ਪਿੱਛੇ, ਤੇ ਇੱਥੇ ਆਪਾਂ ਨੇ ਦੋ ਬੀਬੀਆਂ ਲਾਈਆਂ ਹੋਈਆਂ ਰੋੜੀ ਕੁੱਟਣ। ਇਹਨਾਂ ਨੂੰ ਆਪਾਂ ਨੇ 400 ਰੁਪਏ ਦਿਹਾੜੀ ਤੇ ਦੋ ਜਣੀਆਂ ਆਈਆਂ ਹੋਈਆਂ ਨੇ। ਤੇ ਜਿਹੜੀ ਰੋੜੀ ਰਹਿੰਦੀ ਹੈ, ਰੋੜੀ ਸਾਰੀ ਆਪਾਂ ਨੇ ਪਿੱਛੇ ਕਟਵਾ ਲੈਣੀ ਹੈ ਇੱਥੇ, ਕਿਉਂਕਿ ਜਿਹੜਾ ਆਪਾਂ ਨੇ ਅੱਗੇ ਫਰਸ਼ ਪਾਉਣਾ ਹੈ ਇਹ ਇਸ ਸਾਈਡ ਵਾਲਾ, ਉਸ ਵਾਸਤੇ ਆਪਾਂ ਨੂੰ ਰੋੜੀ ਚਾਹੀਦੀ ਹੈ। ਅੰਦਰ ਤਾਂ ਰੋੜੀ ਦਾ ਕੰਮ ਪੂਰਾ ਹੋ ਗਿਆ, ਇਸ ਸਾਈਡ ਤੋਂ ਆਪਾਂ ਨੇ ਤਕਰੀਬਨ ਉੱਥੇ ਤੱਕ ਸਾਰਾ ਪੱਕਾ ਫਰਸ਼ ਪਵਾ ਲੈਣਾ ਹੈ ਤੇ ਉਸ ਵਾਸਤੇ ਆਪਾਂ ਰੋੜੀ ਚਾਹੀਦੀ ਹੈ। ਇਸ ਵੀਡੀਓ ਨੂੰ, ਇਸ ਵਲੋਗ ਨੂੰ ਆਪਾਂ ਇੱਥੇ ਹੀ ਕੰਪਲੀਟ ਕਰਦੇ ਹਾਂ ਜੀ। ਅਗਲੀ ਵੀਡੀਓ 'ਚ ਮਿਲਦੇ ਹਾਂ। ਇਸ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੇਸਬੁੱਕ ਪੇਜ ਨੂੰ ਫੋਲੋ ਕਰਿਓ। ਧੰਨਵਾਦ।